ਸੀਗਾ, ਸੀਟ ਸੀਗੀ ਉਹਦੀ, ਪਾੜ ਕੇ ਪਰੇ ਮਾਰਿਆ ਉਹਨੇ ਚਾਟਰ ਉਹਦਾ, ਉਹ ਕਹਿੰਦਾ ਚੱਕ।
ਹਾਂ।
ਪ੍ਰਸਤਾਵ ਰੱਖਿਆ ਸੀ ਕੋਈ, ਉਹ ਕਹਿੰਦਾ ਚੱਕ ਤੇਰਾ ਪ੍ਰਸਤਾਵ, ਮੈਂ ਨਹੀਂ ਮੰਨਦਾ।
ਇਹਨੇ ਦੁਬਾਰਾ ਦੱਸੀ ਗਗਨ, ਜ਼ਰੂਰ ਦੱਸ।
ਹਾਂ, ਤੈਨੂੰ ਭੇਜਦਾ ਮੈਂ WhatsApp ਤੇ।
ਪਹਿਲਾਂ ਬੰਕਰ ਖੋਲੀਏ ਗਗਨ, ਇੱਧਰਲਾ
ਮਾਰ ਦੋ, ਮਾਰ ਮਾਰ ਦੋ, ਮਾਰ ਦੋ, ਮਾਰ ਦੋ। ਅੱਛਾ।
ਬੰਕਰ ਖੋਲਦੇ
ਰੈ ਅੱਛਾ ਚੱਕ ਰਿਹਾ।
ਤੇ ਨਾਲੇ ਗੱਲ ਸੁਣਾ ਸਾਰੀ, ਗੱਲ ਕੀ ਸੀ।
ਗੱਲ ਇਹ ਸੀ ਕਿ ਜਿਹੜਾ ਸੀਗਾ ਗਦਾਫੀ ਹੈ ਨਾ,
ਹਾਂ,
ਗਦਾਫੀ।
ਇਹਦਾ ਨੰਬਰ ਵੀ ਬੋਲੀ ਪਹਿਲਾਂ, ਪਹਿਲਾਂ ਨੰਬਰ ਬੋਲ ਦੇ, ਫਿਰ ਸੁਣਾ ਦੀ ਗੱਲ।
010
010
11000।
11000। Thanks.
ਦਰਸ਼ਕੋ, ਇਹ ਸਾਡਾ ਨੰਬਰ ਨਹੀਂਗਾ, ਇਹ ਮੈਟਰੋ ਦਾ ਕੋਡ ਸੀ। ਅੱਜ ਮੁੰਡਿਆਂ ਨੇ ਲਾਈ ਆ ਨੰਬਰ।
ਸਹੀ ਗੱਲ ਹੈ। ਹਾਂ, ਹਾਂਜੀ।
ਮਤਲਬ ਗਦਾਫੀ ਨੂੰ ਗਲਤ ਸਮਝਿਆ ਜਾਂਦਾ।
ਹੂੰ।
ਚੀਜ਼ਾਂ ਚਲੋ ਮੰਨਦੇ ਆ ਕਿ ਕੁਝ ਗਲਤ ਵੀ ਕੀਤੀਆਂ ਉਹਨੇ, ਚਲੋ ਕਰਦਾ ਸੀ, ਤਾਨਾਸ਼ਾਹ ਸਾਰੇ ਕਰਦੇ ਹੁੰਦੇ ਹਨਾ, ਬਟ ਆਪਦੀ ਸਟੇਟ ਨੂੰ ਲੈ ਕੇ ਚੰਗਾ ਸੀ ਤੇ ਇੱਕ ਉਹਦਾ ਵਿਜ਼ਨ ਬਹੁਤ ਚੰਗਾ ਸੀਗਾ।
ਹੂੰ। ਹਾਂ। ਹਾਂ।
ਉਹਦਾ ਵਿਜ਼ਨ ਇਹ ਸੀ ਕਿ ਅਫਰੀਕਾ ਨੂੰ ਯੂਨਾਈਟ ਕਰਨਾ ਤੇ ਉੱਥੇ ਆਪਦਾ ਇੱਕ ਡਾਲਰ ਚਲਾਉਣਾ ਤੇ US ਦਾ ਡਾਲਰ ਨਾ ਚਲਾ ਕੇ ਉਹ ਚਾਹੁੰਦੇ ਸੀ ਕਿ ਆਪਦੀ ਕਰੰਸੀ ਅਸੀਂ ਇਕੱਠੇ ਕਰਕੇ ਜਿੰਨੇ ਵੀ ਆਹ ਸੀਰੀਆ ਹੋ ਗਿਆ ਜਾਂ ਹੋਰ ਵੀ ਜਿੰਨੇ ਮੋਟੇ ਨਿੱਕੇ ਮੋਟੇ ਮੁਲਕ ਆ, ਤੇ ਸਾਰੇ ਅਸੀਂ ਇਕੱਠੇ ਹੋ ਕੇ, ਮਤਲਬ ਇਕੱਠੇ ਹੋ ਜਾਈਏ ਤੇ ਇਕੱਠੇ ਹੋ ਕੇ ਆਪਦੀ ਕਰੰਸੀ ਚਲਾਈਏ ਤੇ US ਨਾਲ ਮਤਲਬ ਤੇਲ ਦੀ ਡੀਲ ਨਾ ਕਰੀਏ।
ਹੂੰ। ਹਾਂ। ਓਕੇ।
ਤੇ ਇਸੇ ਡਰ ਦੇ ਵਿੱਚ ਉਹਨਾਂ ਨੇ ਇਹਦਾ ਕੂ ਕਰਾ ਕੇ ਤੇ ਇਹਨੂੰ ਕਰਤਾ।
ਹਾਂ। ਹੂੰ।
ਤੇ ਬਾਅਦ ਚ ਜਿਹੜੇ ਲੋਕ ਸੀਗੇ, ਹੁਣ ਲੋਕ ਪਛਤਾਉਂਦੇ ਆ, ਹੁਣ ਕਹਿੰਦੇ ਅਸੀਂ ਕਿਉਂ ਕੀਤਾ, ਕਿਉਂਕਿ ਜਦ ਕਿ ਸਾਡੇ ਲੋਕਾਂ ਲਈ ਐਜੂਕੇਸ਼ਨ ਫ੍ਰੀ ਸੀ, ਹੈਲਥ ਕੇਅਰ ਸਿਸਟਮ ਬਹੁਤ ਗੁੱਡ ਸੀ, ਹਨਾ।
ਹੂੰ। ਹੂੰ।
ਇਦਾਂ ਹੀ ਇਹੀ ਸਦਾਮ ਹੁਸੈਨ ਦੇ ਲੋਕ ਪਿੱਟਦੇ ਆ। ਹੁਣ ਤਾਂ ਤੀਰ ਨਿਕਲ ਚੁੱਕਾ ਮੈਦਾਨ ਚੋਂ, ਹੁਣ ਨਹੀਂ ਕੋਈ ਫਰਕ ਪੈਣ ਲੱਗਾ।
ਹੂੰ।
ਮਤਲਬ ਪਹਿਲਾਂ ਸੋਚਦੇ ਇਸ ਬਾਰੇ ਕਿ ਨਹੀਂ।
ਨਾਈਸ। ਹੂੰ। ਮੈਂ ਪੂਰੀ ਸਟੋਰੀ ਦਾ ਮੈਨੂੰ ਪਤਾ ਨਹੀਂ, ਮੈਂ ਤਾਂਹੀਓ ਤੈਨੂੰ ਕਹਿ ਰਿਹਾ ਜੀ, ਤੂੰ ਦੱਸ। ਤੇ ਤੂੰ ਮੇਰੇ ਲਾਗੇ ਹੀ ਆ ਤੇ ਤੂੰ ਚਲ ਗਿਆ ਪਰੇ?
ਹਾਂ, ਮੈਂ ਨਹੀਂ ਤੇਰੇ ਲਾਗੇ ਆ, ਤੂੰ ਤਿੰਨ ਨਹੀਂ, ਬਿਲਕੁਲ ਦੂਰ ਆ। ਮੈਂ ਇਹਦੇ ਲਾਗੇ ਆਇਆ ਹੋਇਆ।
ਹੂੰ। ਇੱਥੇ ਗੰਨਾਂ ਪਈਆਂ ਸੀ ਖਰੀਆਂ ਖਰੀਆਂ, ਮੈਂ ਕਿਹਾ ਲੈ ਆਈਏ ਚੱਕ ਕੇ, ਪਰ ਕੋਈ ਹੈ ਨਹੀਂ ਇੱਥੇ ਹੁਣ।
ਲਿਆਵਾਂ ਤੇਰੇ ਲਈ ਚੱਕ ਕੇ?
ਕਿਹੜੀ ਗਨ ਪਈ ਹੈ ਵੀ?
ਸਵਾਟ ਪਈ ਆ, ਜੀਪੀ ਨਹੀਂ ਪਈ।
ਸਵਾੜ ਲੈ ਆ, ਕਿਹੜੀ ਪੀਲੇ ਰੰਗ ਦੀ ਕਿਹੜੀ ਹੈ ਕੋਈ ਪੀਲੇ ਰੰਗ ਦੀ?
ਪੀਲੇ ਰੰਗ ਦੀ PML ਆਉਣੀ ਤੈਨੂੰ ਵਧੀਆ ਲੱਗਣੀ ਉਦਾਂ।
ਉਹ ਨਹੀਂ, ਉਹ ਚਾਹੀਦੀ, ਸਵਾੜ ਲੈ ਆ।
AMS ਪਈ ਆ, ਫਿਰ AEK ਪਈ ਆ ਬਲੂ ਕਲਰ ਦੀ।
ਬਲੂ ਕਲਰ ਦੀ ਕਿਹੜੀ ਆ? ਬਲੂ ਕਲਰ ਦੀ ਏਮਸ ਲੈ ਆ ਬਸ।
AMS ਤੇ ਕਿਲੋ ਪਈ ਆ, AMS ਤੇ ਕਿਲੋ।
ਏਮਸ ਲੈ ਆ, ਏਮਸ ਲੈ ਆ, ਏਮਸ ਆਵਾਂ ਤੇਰੇ ਕੋ।
AMS ਲੈਣਾ ਮੈਂ। ਕਿਲੋ ਵੀ ਹੈਗੀ ਆ ਬਲੂ ਕਲਰ ਦੀ, AMS ਵੀ ਹੈਗੀ ਆ।
ਕਿਲੋ ਰਹਿਣ ਦੇ, ਏਮਸ ਲੈ ਆ, ਏਮਸ।
AMS ਲੈ ਆਉਣਾ ਚੱਲ, ਨਾਲ ਸਵਾੜ ਚੱਕ ਲਿਆਉਣਾ ਮੈਂ।
ਮੈਂ ਤੇਰੇ ਕੋ ਵੈਸੇ ਵੀ ਆ ਹੀ ਰਿਹਾ ਆ ਗਿਆ, ਆ ਗਿਆ ਤੇਰੇ ਕੋ। ਦਲਜੀਤ ਦਾ ਬੜਾ ਫੇਮਸ ਗਾਣਾ ਸੀ ਨਾ।
ਕੀ ਹੋ ਗਿਆ?
ਬਾਡੀਗਾਰਡ ਸੀ ਰੱਖਦਾ ਕੁੜੀਆਂ।
ਹਾਂ,
ਬਾਫੀ ਦੇ ਗਾਣਾ ਉਹ ਛੱਡਿਆ ਹੋਇਆ ਯਾਰ, ਉਹਨੂੰ ਤਰਸ ਨਹੀਂ ਆਉਂਦਾ ਮੁੰਡੇ ਉੱਤੇ। ਸਫਰਿੰਗ ਸਫਰਿੰਗ ਇਹਦੀ ਮਿਟਾ ਦੇ।
ਤੈਨੂੰ ਪਤਾ ਹੀ ਆ ਮੇਰੀ ਆਦਤ ਦਾ, ਮੈਂ ਲਾਗੇ ਰੜਨੇ ਲਾ ਦਿੰਦਾ ਹੁੰਦਾ। ਆ ਲੈ, ਆ ਚਾਹੀਦੀ ਕਿ ਦੂਜੀ ਚਾਹੀਦੀ?
ਉਹਨੂੰ
ਸਵਾਟ ਚਾਹੀਦੀ ਕਿ ਐਮਐਸ?
ਜਿਹੜੀ ਜਿਵੇਂ ਮਰਜ਼ੀ ਮਰਜ਼ੀ।
ਲੈ ਯਾਰ ਸਵਾਟ ਚੱਕ ਤੂੰ, ਸਮਾਰਟ ਪਿੰਕ ਰੰਗ ਦੀ ਆ।
ਆਹ ਚੱਕ।
ਆਹ ਦੇ ਦੇ ਮੈਨੂੰ, ਚੱਲ ਇਹ ਮੈਂ ਯੂਜ਼ ਕਰ ਲੈਣਾ। ਨਹੀਂ, ਐਲਸੀ ਚੱਕਦਾ ਮੈਂ ਤਾਂ, ਐਲਸੀ ਪਈ ਆ ਤੈਨੂੰ।
ਓਕੇ।
ਤੰਬੂ ਲਾਉਂਦਾ ਚੋਟੀ ਤੇ, ਬਾਡੀਗਾਰਡ 'ਚ ਹੀ ਰੱਖਦਾ ਕੁੜੀਆਂ ਹੈ।
ਹੂੰ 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 ਹੂੰ।
ਉਹ ਤਿੱਤਰ ਬਿੱਤਰ ਹੀ ਹੋ ਗਏ ਸਾਰੇ। ਵੇ WM ਵਾਲਾ ਆਇਆ ਹੈ ਨਾ ਨਾਲ ਆਪਣੇ ਇਸ ਵਾਰੀ, ਵਿਤਾਸ ਵੈਰਿਤਾ
ਗਿਆ।
ਗਿਆ ਇੱਕ ਵਿਤਾਸ ਵੈਰਿਤਾ ਮਰ ਗਿਆ।
ਹਾਂ, ਥੋੜਾ ਟਾਈਮ ਤੱਕ ਗਿਆ। ਕਵਿਤਾ ਵਰਤੀ ਤਸ ਗਿਆ।
ਸਪੈਨਿਸ਼ ਲੱਗਦਾ ਨਾਮ ਮੈਨੂੰ ਇਹ।
ਹੂੰ।
SX okay. ਮੈਂ ਯਾਰ ਆ ਚੱਕ ਲੈਂਦਾ। ਇੱਕ ਗਿਆ। ਠੀਕ ਆ ਜੀ, ਏਅਰ ਸਪੋਰਟ ਵਧੀਆ ਦਿੰਦਾ ਨਾ ਮੈਂ।
ਯੈਸ।
ਉਹ ਹੋਰ ਕਿਹੜਾ ਹੈ? ਤੂੰ ਹੀ ਚਲਾਕ ਨਹੀਂ ਬਣਨਾ ਸਾਡੇ ਨਾਲ, ਚਲਾਕੀਆਂ ਕਰਦੇ ਤੁਸੀਂ। ਸਵਾੜ ਸੁੱਟਤੀ ਤੂੰ?
ਹੂੰ, ਮੇਰੇ ਕੋਲ ਸੰਤਰੀ ਵਾਲੀ, ਸੰਤਰੀ ਵਾਲੀ ਮਿਲ ਗਈ ਮੈਨੂੰ।
ਤੂੰ ਅੰਦਰ ਹੀ ਮਿਲ ਗਈ, ਚੱਲ ਵਧੀਆ,
ਸੰਤਰੀ ਵਾਲੀ, ਸੰਤਰੀ ਸਵਾੜ ਮੈਂ ਬੰਦਾ ਮਾਰਿਆ, ਉਹਦੇ ਕੋਲ ਮਿਲ ਗਈ ਮੈਨੂੰ।
ਕਿਆ ਬਾਤ, ਠੀਕ ਆ।
ਤੇ ਆ ਮੈਂ ਕਰਾਉਣ ਲੱਗਾ। ਪਰੇ ਯਾਰ, ਪਰੇ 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 ਹੋਇਆ, ਪਰੇ ਤੋਂ।
ਉਹ ਤੇਰਾ ਭਲਾ ਹੋ ਜੇ, ਡਰਾਤਾ ਹੀ ਮੈਨੂੰ।
ਪਰੇ ਨਾ ਪਰੇ।
ਲੈ ਬਈ ਇੱਕ UAV ਛੁੱਟੀ, ਤੂੰ ਚੱਕ ਲੈ।
ਮਾਸਕ ਚੱਕ ਲਾ। ਰਵੀ, AVR ਚੱਕਣੀ ਆ? ਆਹ ਕਾਰ ਪਈ ਆ। ਕਾਰ ਤੂੰ ਚੱਕ ਲਾ।
ਬੰਕਰ ਸਟ੍ਰਾਈਕ ਚੱਕ ਲਈ ਮੈਂ।
ਆ ਮੈਂ ਚੱਕਦਾ AVR। ਆ ਮਾਸਕ ਚੱਕ ਲਾ, ਮਾਸਕ।
ਤੇ ਗਿਆ ਮਾਸਕ ਮੇਰੇ ਕੋਲ ਹੈਗਾ ਆ।
ਆ ਪਈ ਕਾਰ।
ਕਾਰ ਚੱਲ ਦੇ ਦੇ ਕਾਰ, ਕਾਰ ਮੈਂ ਚੱਕ ਲੈਣਾ।
ਤੇ ਪਿੱਛੇ ਜ਼ੋਨ ਆਉਂਦਾ ਪਿਆ। ਹੋਰ ਕੀ ਚੱਕਣ ਵਾਲਾ ਇੱਥੇ? ਕੁਝ ਨਹੀਂ ਆਣਾ। ਬਾਕੀ ਤੇ ਚੱਕ ਲਿਆ ਸਾਰਾ ਕੁਛ। ਚੱਲ ਚੱਲੀਏ, ਚਲੋ। ਕਢਾਉਣਾ ਉਹ ਪੈਸੇ ਹੈਗੇ ਆਪਣੇ ਕੋਲ।
ਗਾਂਹ ਕਰਾਉਣੇ, ਗਾਂਹ ਗਾਂਹ ਕਰਾਉਣੇ ਆ। ਪਹਿਲਾਂ ਵੀ ਟਾਈਮ ਹੁੰਦਾ ਸੀ ਨਾ ਜਦੋਂ ਆਪਾਂ MP3 ਗਾਣੇ ਭਰਦੇ ਹੁੰਦੇ ਸੀ ਆਪਦੇ MP3 player 'ਚ।
ਹਾਂ,
ਨਾਲ 3600 ਵਾਇਰਸ ਵੀ ਭਰਿਆ ਹੁੰਦਾ ਸੀ, ਨਾਲ 3600 ਵਾਇਰਸ ਵੀ ਭਰਿਆ ਹੁੰਦਾ ਸੀ।
ਹਮੇ ਬਦਲੇ ਆ ਵੇਲਾ।
ਤੇ ਉਦੋਂ ਤੇ ਉਹ ਵਾਇਰਸ ਤੈਨੂੰ ਪਤਾ ਵਾਇਰਸ ਨਾਲ ਕਾਮ ਹੁੰਦਾ ਸੀ, ਉਹਦਾ ਕੋਈ ਕੰਮ, ਉਹਦਾ ਕੋਈ ਪੇਜ ਨਹੀਂ ਚੱਲਦੀ ਉਹਦੀ।
ਹੋਰ ਹਾਂ ਹਾਂ,
ਕਿਉਂ? ਕਿਉਂਕਿ ਉਹ ਰਹਿੰਦਾ ਹੀ ਆਫਲਾਈਨ ਸੀ।
ਆਹੋ
ਕਰ ਵੀ ਲੈਂਦਾ ਉਹ।
ਸਹੀ ਗੱਲ ਹੈ।
ਨੈਟ ਤੈਨੂੰ ਪਤਾ ਨੈਟ ਨਾਲ ਤੇ ਕਦੇ ਮੈਂ ਆਪਦਾ ਪੀਸੀ ਕਦੇ ਸਾਲ ਛਮਾਹੀ ਕਿਤੇ ਇੱਕ ਅੱਧੀ ਵਾਰ ਜੁੜਦਾ ਹੁੰਦਾ ਸੀ ਨੈਟ ਨਾਲ ਉਹ।
ਆ ਉਦੋਂ ਇੰਟਰਨੈਟ ਹੁੰਦਾ ਹੀ ਨਹੀਂ ਸੀ ਇੰਨਾ ਵਾਸਟਲੀ ਅਵੇਲੇਬਲ ਨਹੀਂ ਸੀ ਹੈਗਾ।
ਹਨਾ ਤੇ ਤਦ ਤੱਕ ਤਾਂ ਪਤਾ ਨਹੀਂ ਮੈਂ 36 ਵਾਰੀ ਵਿੰਡੋ ਦੁਬਾਰਾ ਕਰ ਲਈ ਹੁੰਦੀ।
ਹਾਂ, ਔਰ ਉਹ ਪਖੰਡ ਭਾਲਿਆ ਹੋਇਆ ਸੀ ਵਿੰਡੋ ਭਰਨ ਵਾਲਾ ਤਾਂ ਪਖੰਡ ਹੀ ਭਾਲ ਲਿਆ ਸੀ।
ਨਾਲੇ ਉਹ ਕਿਹੜਾ ਵਿੰਡੋ ਰਹਿੰਦੀ ਫਾਰਮੈਟ ਮਾਰ ਕੇ। ਹਾਂ ਹਾਂ ਹਾਂ,
ਮਾੜੀ ਜੀ ਸੈੱਟ ਕਰਨੀ ਆਈ, ਰੋਜ਼ ਹੀ ਲੱਗ ਜਾਣਾ, ਰੋਜ਼ ਹੀ ਡਾਈ ਹੋਣੀ, ਰੋਜ਼ ਹੀ ਕਰਨੀ।
ਰੋਜ਼ ਲੱਗ ਜਾਣਾ ਕੋਈ ਚੀਜ਼, ਰਜਿਸਟਰੀ ਉਡਾ ਗਏ ਕਦੇ ਕੋਈ ਉਡਾ ਗਏ ਤੇ ਉਹ ਦੁਬਾਰਾ ਹੀ ਨਵੀਂ ਭਰ ਲੈਣੀ। ਇੱਕ ਵਾਰੀ ਤਾਂ ਰਿਕਾਰਡ ਕਾਇਮ ਕੀਤਾ ਮੈਂ, ਚਾਰ ਵਾਰੀ ਕੀਤੀ ਮੈਂ ਇੱਕ ਦਿਨ ਚ।
ਇੱਕੋ ਦਿਨ ਚ।
ਇੱਕੋ ਦਿਨ ਚ ਚਾਰ ਵਾਰੀ।
ਸਹੀ ਆ।
ਤੇ ਮੈਂ ਕਹੂੰਗਾ ਕਿ ਆਪਾਂ ਪ੍ਰੋ ਹੋ ਗਏ ਸੀਗੇ, ਪਤਾ ਲੱਗ ਗਿਆ ਵੀ ਅੱਛਾ ਇਦਾਂ ਹੁੰਦੀ ਆ ਹੁਣ, ਮਤਲਬ ਈਜ਼ੀ ਹੋ ਗਈ ਸੀ, ਈਜ਼ੀ ਪੀਜ਼ੀ ਗੇਮ।
ਓਕੇ, ਮੈਂ ਤੁਹਾਨੂੰ ਇੱਕ ਸਵਾਲ ਕਰਦਾ ਗਗਨ।
ਹੂੰ ਹੂੰ
ਵਿੰਡੋ 7 ਜਦੋਂ ਸੀ ਨਾ, ਉਹ ਆਪਾਂ ਸਾਰਿਆਂ ਨੇ ਬਹੁਤ ਵਾਰ ਕੀਤੀ ਹੋਣੀ, ਬੜੇ ਮੁੰਡਿਆਂ ਨੇ ਕੀਤੀ ਹੋਣੀ ਆ।
ਹੂੰ
ਵਿੰਡੋ 7 ਦੇ ਟਾਈਮ ਤੱਕ ਵਿੰਡੋ ਕਰਨੀ ਈਜ਼ੀ ਹੋ ਗਈ ਸੀ ਕਿਉਂਕਿ ਸਟ੍ਰੇਟ ਫਾਰਵਰਡ ਹੀ ਸਾਰਾ ਕੁਝ।
ਹੂੰ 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 ਹੂੰ। ਈਜ਼ੀ ਹੋ ਗਈ ਸੀ। ਹੂੰ ਹੂੰ।
ਜਿਨ੍ਹਾਂ ਨੇ ਵਿੰਡੋ XP ਨਾਲ ਪੰਗੇ ਲਏ ਸੀ ਨਾ, ਉਹ ਅਸਲੀ ਪ੍ਰੋ ਮੰਨਦਾ ਮੈਂ ਉਹਨਾਂ ਨੂੰ, ਕਿਉਂਕਿ ਉਹ ਚੀਜ਼ ਖਾਲਾ ਜੀ ਦਾ ਵਾੜਾ ਨਹੀਂ ਸੀ ਕੋਈ, ਉਹ ਵੀ ਉਹਨੂੰ ਮਤਲਬ ਕਰਨਾ ਸਿਆਣੇ ਬੰਦੇ ਦਾ ਕੰਮ ਸੀ ਉਹ।
ਮੈਂ ਲਾਇਆ ਪੰਗਾ ਇਸ ਉਹ ਪ੍ਰੋ ਮੰਨਦਾ ਅਸਲੀ। ਹਾਂ। ਹੂੰ ਹੂੰ
ਤੇ ਆਹ ਚੱਕ ਲਾ ਗਗਨ, ਸਲਫਰ ਵਾਇਰਲ ਪਈ ਆ।
ਹੂੰ।
ਹਾਂ, ਕਾਫੀ ਫਨ ਹੁੰਦਾ ਸੀ ਉਹ ਵੀ ਚੀਜ਼ਾਂ 'ਚ। ਆਵਾਜ਼ ਕਿੱਦਾਂ ਦੀ ਆਈ ਇਹਦੀ? ਚੱਕ ਲਈ। ਉਹ
ਉਹ ਸਨਾਈਪਰ।
ਮਾਰਤਾ ਨਾ ਮੈਂ।
ਹੂੰ।
ਸਾਡੇ ਪਿੱਛੇ ਵੀ ਆ ਇੱਕ ਬੰਦਾ, ਆਹ ਚੱਕੋ। ਰੜਨੇ ਲਾਤਾ ਮੈਂ, ਮਾਰੋ ਇਹਨੂੰ।
Nice shot. ਹੋਰ ਛੱਡ।
ਦਰਸ਼ਕ ਕਹਿੰਦੇ ਹੋਣੇ, ਉਹ ਸੌਰੀ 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 ਸੌਰੀ, ਦਰਸ਼ਕ ਕਹਿੰਦੇ ਹੋਣੇ ਆ ਗੋਸਟ ਦੀਆਂ ਕਿੱਲਾਂ ਤਾਂ ਘੱਟ ਹੁੰਦੀਆਂ ਹਰ ਵਾਰੀ ਸਾਰਿਆਂ ਨਾਲੋਂ।
ਹੂੰ ਹੂੰ। ਪਰ ਕੁਆਲਿਟੀ ਵਾਲੀਆਂ ਹੁੰਦੀਆਂ।
ਹਾਂ, ਗੋਸਟ ਕਿੱਲਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ ਜ਼ਿਆਦਾ।
ਇਹਦਾ ਅਸਲ 'ਚ ਇਹਦਾ ਟੀਚਾ ਹੀ ਇਹ ਲੈ ਕੇ ਚੱਲਦਾ ਕਿ quality, quality, quality over quantity.
Team objective, ਹਾਂ, ਕੁਆਲਿਟੀ ਓਵਰ ਕੁਆਂਟੀਟੀ।
ਕਿੱਲ ਭਾਵੇਂ ਇੱਕ ਹੋਵੇ ਪਰ ਲੱਗੀ ਹੈਡਸ਼ਾਟ ਹੋਵੇ।
ਮਤਲਬ ਉਹਨੂੰ ਸੀਰੀਅਸਲੀ ਆਬਜੈਕਟਿਵ ਕਲੀਅਰ ਕਰਨ ਦਾ ਹੁੰਦਾ, ਉਹ ਕੋਲਡ ਇੰਨਾ ਹੁੰਦਾ ਵੀ ਉਹਨੂੰ ਹੁੰਦਾ ਵੀ ਆਬਜੈਕਟਿਵ ਕਲੀਅਰ ਕਰਨਾ, ਉਹ ਜ਼ਿਆਦਾ ਫੀਲਿੰਗਸ ਦੀ ਉਹ ਨਹੀਂ ਕਰਦਾ, ਫੀਲਿੰਗਸ ਦੇ ਪਿੱਛੇ ਨਹੀਂ ਜਾਂਦਾ ਵੀ ਆਪਦੀ ਕਿੱਲ ਕੀ ਆ ਜਾਂ ਕਿੱਦਾਂ ਕੀ ਆ।
ਹੂੰ
ਪਿਓਰ ਲੋਕੇਸ਼ਨ ਚਲੀਏ।
ਹੂੰ
ਉਹਦੀ ਇਹੀ ਚੀਜ਼ ਹੀ ਵਧੀਆ ਲੱਗਦੀ ਆ ਮੈਨੂੰ, ਆਬਜੈਕਟਿਵ ਦੇ ਪਿੱਛੇ ਹੁੰਦਾ ਉਹ, ਟੀਮ ਦਾ ਆਬਜੈਕਟਿਵ ਕੀ ਆ, ਭਾਵਨਾ 'ਚ ਨਹੀਂ ਪੈਂਦਾ ਉਹ।
ਹੂੰ।
ਕੋਲਡ।
ਤਾਰੀ ਵਾਂਗੂ ਜਜ਼ਬਾਤੀ ਨਹੀਂ ਹੁੰਦਾ ਉਹ।
ਹਾਂ, ਉਹ ਯਾਰ ਉਹ ਆਇਆ ਹੋਇਆ ਸੀ ਹੈਂ ਉੱਥੇ ਪਿੱਛੇ, ਮੈਂ ਤਾਂ ਕਢਾ ਨਹੀਂ ਪਾਇਆ ਉਹਦੇ ਕੋਲ। ਤੂੰ ਗਿਆ ਸੀ?
ਕੀ?
ਉਹ ਪਿੱਛੇ ਆਇਆ ਪਿਆ ਸੀ ਡੱਬਾ।
ਮਾਰਤਾ, ਬਹੁਤ ਵਧੀਆ, ਗੁੱਡ ਜੌਬ। ਮੈਂ ਮਾਰਨ ਲੱਗਾ ਹੀ ਪਿਆ ਉਹਨੂੰ। ਉਹ ਆ ਗਏ ਨੇ ਉਹ ਨਹੀਂ ਨਹੀਂ, ਠੀਕ ਹੈ ਠੀਕ ਹੈ, ਮਿਸ਼ਨ ਸੀ
ਮੈਂ ਨਹੀਂ ਆਊਗਾ।
Changing mags.
ਛੇਤੀ ਛੇਤੀ ਹੋ ਜਾ ਅਪਲੋਡ, ਉਧਰੋਂ ਸਾਡਾ ਜ਼ੋਨ ਵੀ ਆ ਗਿਆ।
ਅਪਲੋਡ, ਓਕੇ, ਮੈਂ ਵੀ ਆ ਗਿਆ। ਮੈਂ ਆਉਣਾ ਫਿਰ, ਛੇਤੀ ਹੋ ਜਾਂਦਾ ਹੁੰਦਾ ਨਾ।
Intel point captured. Great work.
ਹੋ ਹੀ ਗਿਆ।
Earned a peek at the next gas spread.
ਗੋਲੀ ਕਿੱਥੇ ਚੱਲਦੀ ਵੀ? ਉਹ ਪਿੰਕ ਕੋ ਆ ਹੈ। ਮੰਗਾਈਏ?
ਮੰਗਾ ਲਾ।
ਮੈਂ ਲੈ ਕੇ ਆਉਣਾ, ਮੈਂ ਲਿਆਉਣਾ, ਠੀਕ ਹੈ। ਦੇਖੋ ਹੈ ਤਾਂ ਨਹੀਂ?
ਲੈ ਲੈ, ਅੱਗੇ ਅੱਗੇ ਅੱਗੇ। ਨਹੀਂ ਨਹੀਂ, ਮੇਰੇ ਕੋਲ ਹੈਗਾ।
ਓਕੇ ਠੀਕ ਆ, ਵਗਾ ਕੇ ਮਾਰਾਂ।
ਪਿੱਛੇ ਪਿੱਛੇ ਪਿੱਛੇ। ਹੂੰ, ਮਾਰ ਭਗਾ ਕੇ ਮਾਰ।
ਓਕੇ।
Friendly loadout drops on the way.
ਪਿੱਛੋਂ ਆ ਗਿਆ ਕੋਈ, ਕੌਣ ਮਾਰਦਾ ਵਾ ਗੋਲੀ?
ਉਹ ਯਾਰ ਆਹ ਤੂੰ ਕਿੱਥੇ ਸਿੱਟੀ ਯਾਰ ਉਹ ਵੀ।
ਉਹ ਡੱਬਾ ਛੱਤ ਤੇ ਪੈ ਗਿਆ।
ਹੁਣ ਚੜਨਾ ਪੈਣਾ ਉੱਤੇ।
ਉਹ ਫਿਟੇ ਮੂੰਹ, ਉਹ ਮੇਨਾ ਹੁੰਦਾ ਯਾਰ ਆਹ ਚੀਜ਼ ਹੈ, ਅੱਗੋਂ ਦੀ ਆਉਣਾ ਪੈਣਾ। ਕਿੱਥੋਂ ਦੀ ਆ ਸਕਦਾ?
ਉਹ ਹਾਂ, ਉਹ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ। ਇਹਦੇ ਖੜ ਕੇ, ਜਿੱਥੇ ਮੈਂ ਖੜਿਆ, ਜਿੱਥੇ ਮੈਂ ਖੜਿਆ। ਛੇਤੀ ਛੇਤੀ ਕਰ ਲਾ।
ਓਕੇ, HDR।
ਕਿਉਂਕਿ ਉਹਦੇ ਥੱਲੇ ਜਾ ਕੇ ਹਲਕਾ ਜੰਪ ਮਾਰ ਕੇ ਪੈਕ ਹੋ ਜਾਂਦਾ ਉਹ।
ਹੋ ਗਿਆ ਹੀ ਹੋ ਗਿਆ, ਮੈਂ ਕਰ ਲਿਆ। ਕਿਹੜਾ ਗਿਆ ਉਹ? ਇਹਦੀ ਬਹੁਤ ਹੀ ਹਨੇਰੀ ਆਈ ਆ ਹੈ। ਇਹ ਕਿੱਦਾਂ ਬਚਿਆ ਹੋਇਆ ਆ? ਕਿਹਨੇ ਮਾਰਿਆ ਇਹਨੂੰ? ਬੰਦਾ ਤਾਂ ਮਾਰਕ ਕਰਦੇ ਭਰਾਵਾ। Air strike
Locate an airstrike.
ਨਿਕਲ ਨਿਕਲ ਉੱਥੋਂ।
ਹੁਣ ਆ ਗਿਆ।
ਮੈਨੂੰ ਹਾਰਟ ਬੀਟ ਸੈਂਸਰ 'ਚ ਕੋਈ ਨਹੀਂ ਸ਼ੋ ਹੁੰਦਾ ਪਿਆ। ਹੋ ਸਕਦਾ। ਓ ਸ਼ਿਟ ਮੈਨ, ਆ ਕਿਹਨੇ ਕਰਾਈ ਸੀ?
Gas is inbound.
Enemy visual.
Marking new safe zone.
Cancel. Got one sighted here.
ਕਰਾਵਾਂ।
Fire sale is active. Buy station prices are adjusted.
Moving here. Scratch that. Cancel last. Enemy marked. That had a wee bit of distance on it.
Good job. Good job, good job.
ਮੈਂ ਕੱਲ੍ਹ ਦਾ ਦੇਖਦਾ ਪਿਆ ਸੀ ਇਹਨੂੰ ਮੈਂ, ਪਰ ਮਾਰਿਆ ਨਹੀਂ ਉਹਦਾ। ਮੈਂ ਕਿਹਾ ਜਦੋਂ ਇਹਨੂੰ ਕੋਈ ਹੋਰ ਦੇਖੂਗਾ, ਮੈਂ ਉਹਦੇ ਮਾਰੂੰਗਾ।
Good job. Good job.
Nice. ਉਹ ਗੱਡੀ ਆ ਉੱਥੇ।
Got a vehicle here.
ਹਾਂ, ਚੱਲੀਏ।
Get to the safe zone. You've got gas moving in. Hostile UAV in the area.
ਬੰਦਾ ਕਿੱਥੇ ਆ ਚੌਥਾ?
Fire sale's done. Prices are back to normal.
ਆ ਗਿਆ ਵੀ, ਆ ਗਿਆ, ਆ ਗਿਆ ਤੁਹਾਨੂੰ।
ਛੱਤ ਤੇ ਜਾਣਾ?
ਨਹੀਂ ਨਹੀਂ, ਛੱਤ ਤੇ ਨਹੀਂ ਜਾਣਾ, ਇੱਥੇ ਜ਼ੋਨ ਆ, ਇੱਥੇ ਜ਼ੋਨ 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 ਤੁਰਿਆ ਆਉਂਦਾ।
ਉਹ ਉੱਤੇ ਆ।
ਜ਼ੋਨ ਤੁਰਿਆ ਆਉਂਦਾ, ਇੱਥੇ ਨਿਕਲੋ ਇੱਥੋਂ।
Change your mags.
Mark ਕਰ ਲਾ ਤੂੰ, ਨਵੀਂ ਜਗ੍ਹਾ ਮਾਰਕ ਕਰ ਲਾ ਕਿੱਥੇ ਜਾਣਾ। ਓਏ ਆ ਜਾ ਨੀਲਿਆ।
ਹੂੰ। How about ਇੱਥੇ?
ਓਕੇ, ਨੀਲਾ ਤਾਂ ਉੜ ਕੇ ਚਲ ਗਿਆ। ਜਿੱਥੇ ਬਾਉਂਟੀ ਮਾਰਕ ਕੀਤੀ ਆ।
ਹਾਂ, ਜਾਂ ਇੱਥੋਂ ਇੱਥੇ ਵੀ ਰੁਕ ਸਕਦਾ ਇੱਥੇ।
ਇੱਥੇ ਠੀਕ ਆ।
ਹਾਂ, ਟਾਵਰ ਚੜ੍ਹ ਕੇ ਉੱਥੋਂ ਠੋਕਦੇ ਆ ਹਨਾ।
ਓਕੇ, ਇੱਥੋਂ ਟੱਪ ਕੇ ਜ਼ੋਨ 'ਚ ਹੋ ਜਾਂਗੇ।
ਹੂੰ।
ਠੀਕ ਆ।
ਤੇ ਕੋਲ ਸਨਾਈਪਰ ਹੈਗੀ ਆ?
ਹੈਗੀ ਆ, ਪਰ ਮੇਰੇ ਵਾਲੀ ਨਹੀਂ ਆ ਹੁਣ। ਉਹ ਸ਼ਟ, ਨਹੀਂ ਹੈਗੀ, ਨਹੀਂ ਹੈਗੀ ਬ్రో। ਫੱਕ, ਮੈਂ ਉੱਥੇ ਸੁੱਟਾਂ ਯਾਰ। ਓ ਓ ਓ ਓ ਹਰਾਮ ਜ਼ਿਆਦੇ ਨੇ ਗੋਲੀਆਂ ਚਲਾਈਆਂ ਸੀ ਕਦੋਂ ਦੀਆਂ। ਹੋਰ ਗਿਆ।
Reloading.
ਆ ਕੀ ਆ ਫਾਰ। ਬਹੁਤੇ ਲੋਕ ਸਟੇਡੀਅਮ 'ਚ ਵੜ ਗਏ ਆ, ਜਿਹੜੇ ਇੱਧਰ ਭੱਜ ਕੇ ਗਏ ਸੀ ਨਾ ਜ਼ੋਨ 'ਚੋਂ। ਮੇਰੀ ਸਨਾਈਪਰ ਨਹੀਂ ਮੇਰੇ ਕੋਲ ਹੈਗੀ ਯਾਰ। ਇਹ ਕਿੱਥੇ ਮਾਰਦੇ ਮੈਂ ਗੋਲੀ? ਉਹ ਜਾ ਰਿਹਾ ਉਹਨਾਂ ਨੂੰ ਬੰਦਾ।
Enemy here.
ਦੁਕਾਨ ਤੇ ਜਾਣਾ, ਦੁਕਾਨ ਤੇ ਅਗਲੀ। ਕਿੱਥੇ ਆ ਬਾਉਂਟੀ? ਜ਼ਰੂਰੀ ਨਹੀਂ ਗੀ, ਮੈਂ ਉਦਾਂ ਹੀ ਮਤਲਬ ਚੱਕ ਲਈ, ਜ਼ਰੂਰੀ ਨਹੀਂ ਹੈ, ਜਾਣ ਦੀ ਲੋੜ ਨਹੀਂ।
ਬਹੁਤ ਵਧੀਆ ਫਿਰ ਜ਼ੋਨ।
ਕਿੰਨੀਆਂ ਗੋਲੀਆਂ ਖਾਧੀਆਂ ਇਹਨੇ। ਲੈਵਲ ਵੱਧ ਗਿਆ, 27 ਹੋ ਗਿਆ। ਕਿੰਨੇ ਬੰਦੇ ਰਹਿ ਗਏ? 51।
Head to the safe zone. Gas is inbound.
Bounty target ਦੇਖਿਆ ਕਿ ਨਹੀਂ ਕਿਸੇ ਨੂੰ? ਲੱਗ ਗਿਆ ਹੈ। ਇੱਕ ਬੰਦਾ ਇੱਧਰਲੀ ਸਾਈਡ ਵੀ ਹੋਣਾ ਚਾਹੀਦਾ ਹੈ, ਮੈਪ 'ਚ ਸ਼ੋ ਹੁੰਦਾ ਹੈ।
All Bounty targets destroyed. Hell of a job. Enemy soldier incoming.
Switching mags.
ਉੱਥੇ ਬੰਦੇ ਮਾਰ ਕੀਤੇ ਉਹਨੇ।
ਸ਼ਾਇਦ।
Enemy UAV overhead.
ਤੂੰ ਯੈਲੋ ਹਨਾ? ਕੀ ਕੀ ਪਿਆ ਇੱਥੇ? ਓ ਓ। ਉਧਰਲੀ ਸਾਈਡ ਬੰਦੇ ਗਗਨ, ਲੈਫਟ ਸਾਈਡ ਤੇ।
Enemies are dropping into the area. Watch the skies. Gas is moving in. New safe zone located.
Reloading.
Gulag's closed until further notice.
ਮੈਂ ਹੁਣ HDR ਕਢਾਊਂਗਾ ਗਗਨ।
Loadout drop.
ਹੂੰ।
We have a loadout drop here.
ਇੱਕ ਚੀਜ਼ ਆ ਜਿਹੜੀ pubg ਲੋਕ ਜਿਹੜੇ ਖੇਡਦੇ ਆ, ਉਹਨਾਂ ਕੋ ਥਰਡ ਪਰਸਨ ਵਿਊ ਹੁੰਦਾ ਆ ਗੇਮ ਦੇ ਵਿੱਚ ਨਾ।
ਹੂੰ।
ਜਿੱਦਾਂ ਆਪਣੇ ਕੋਲ ਫਸਟ ਪਰਸਨ ਪਰਸਪੈਕਟਿਵ ਆ, ਉਹਨਾਂ ਕੋਲ ਥਰਡ ਪਰਸਨ ਪਰਸਪੈਕਟਿਵ ਹੁੰਦਾ।
ਰਵੀ, ਇੱਧਰ ਬੰਦੇ ਆ।
ਕਿੱਥੇ ਗਗਨ?
ਉਹ ਤਾਂ ਬੰਦੇ ਆ, ਉਹ ਬੰਦੇ ਆ ਉੱਥੇ।
ਤੂੰ ਯੈਲੋ ਆ ਨਾ? Okay.
ਉੱਥੇ ਬੰਦੇ ਆ, ਠੋਕ ਬੰਦੇ।
You're in the top five. Bring home the win.
ਦੁਕਾਨ ਆ ਨਾ ਉੱਥੇ? ਹਾਂ, ਮੈਂ ਦੇਖ ਲਿਆ, ਦੇਖ ਲਿਆ, ਦੇਖ ਲਿਆ।
ਦੁਕਾਨ ਤੇ ਦੋ ਬੰਦੇ ਟੱਪ ਰਹੇ ਆ ਉੱਥੇ, ਟੱਪ ਰਹੇ ਆ ਠੋਕ ਉੱਥੇ।
Get your squad to the safe zone.
ਨਿਕਲ ਲੈਂਦੇ, ਨਿਕਲ ਲੈਂਦੇ, ਇੱਧਰ ਨੂੰ ਭੱਜਣਾ ਉਹਨਾਂ ਨੇ, ਪੰਗਾ ਨਾ ਲਈ ਹਾਲੇ, ਹਾਲੇ ਨਾ ਪੰਗਾ ਲਈ।
No one behind.
ਕਿੰਨੇ ਜਾਣੇ ਆ ਗਗਨ?
ਦੋ ਜਣੇ ਦੇਖੇ ਮੈਂ ਉੱਥੇ।
ਓਕੇ। ਜਿੱਥੇ ਉਹ ਆ ਬੰਦਾ ਥੱਲੇ ਬਲੂ ਸਾਡਾ, ਉੱਥੇ ਤਾਂ ਨਹੀਂ ਜਾਣਾ ਆਪਾਂ?
ਚੱਲੀਏ ਉੱਥੇ?
ਨਹੀਂ, ਉਹ ਨੀਵੇਂ ਥਾਂ ਤੇ ਆ, ਉਹ ਨੀਵੇਂ ਥਾਂ ਤੇ ਆ, ਆਪਣੇ ਕੋਲ ਐਜ ਆ ਉਹਦੇ ਨਾਲ।
ਓਕੇ।
ਪਿੱਛੇ ਧਿਆਨ ਰੱਖੀ ਬਸ। ਇੱਕ ਸਾਈਡ ਤੇ ਆ ਜਾ, ਇੱਕ ਸਾਈਡ ਤੇ। ਉਹਨਾਂ ਨੇ ਇੱਥੋਂ ਲੰਘਣਾ, ਰਸਤੇ 'ਚ ਘੇਰ ਲਾਂਗੇ।
ਟੈਂਕ ਛਾਲ ਮਾਰਤੀ ਆ।
ਉਹਦੇ ਲਾਗੇ ਡੱਬਾ ਪਿਆ ਆ ਹਨਾ।
ਛਾਲਾਂ ਮਾਰਤੀਆਂ, ਛਾਲਾਂ ਮਾਰਤੀਆਂ ਉਹਨਾਂ ਨੇ। ਉਹਦੇ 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 ਕਵਰ।
ਓਕੇ ਗੁੱਡ, ਆਇਆ ਗਗਨ, ਡੱਬਾ ਲੈ ਲਈਏ ਹੁਣ ਹੈਗਾ ਟਾਈਮ, ਡੱਬਾ ਲੈ ਲਈਏ। ਮੇਰਾ ਇਰਾਦਾ ਮੈਂ ਇਸ ਵਾਰੀ ਨਾ HDR ਕੇ ਕਿਲੋ ਕਢਾਵਾਂ ਗਗਨ?
HDR ਕਿਲੋ ਕਢਾ ਲਾ,
Hostile UAV in the area.
ਕਿਲੋ ਕਢਾ ਲੈਣਾ ਹਨਾ, ਹੁਣ ਜ਼ਿਆਦਾ ਲੋੜ ਪੈਣੀ ਨਹੀਂ, ਗੱਲ ਤੇਰੀ ਸਹੀ ਆ।
ਕਿਉਂਕਿ ਲਾਗੇ ਆ ਗਏ ਆਪਾਂ। ਪਰ HDR ਵੀ ਵੈਸੇ ਕਦੇ ਕੰਮ ਆ ਸਕਦੀ ਆ, ਕੋਈ ਗੱਲ ਨਹੀਂ।
ਲੈ ਬਈ ਕਿਲੋ ਆ ਗਈ ਕੰਮ ਹੁਣੇ, ਤੂੰ ਕਿਹਾ ਤੇ ਨਾਲ ਹੀ ਆ ਗਈ ਕਿਲੋ ਕੰਮ।
Get up now. Got gas inbound. Safe zone relocated.
I'm reloading.
ਉਹਨਾਂ ਨੇ ਵੀ ਆਉਣਾ ਨਾ ਹੁਣ, ਉਹਨਾਂ ਦਾ ਵੀ ਕਰੀਏ ਬੰਦੋਬਸਤ, ਉਧਰੋਂ ਆਉਣੇ ਆ ਹੁਣ ਉਹ। ਰੈਡੀ ਰਹੋ ਮਾੜਾ ਜਿਹਾ। ਗੋਸਟ ਆਹ, ਗੋਸਟ ਵੀ ਆਪਣੇ ਕੋਲ, ਸੋਪ ਵੀ ਆ ਇੱਕ। ਮੈਨੂੰ ਲੱਗਦਾ ਉਹ ਪਾਣੀ ਨਾਲਾ ਟੱਪ ਗਏ ਆ ਗਗਨ, ਉਹ ਜਿਹੜੇ ਜਿਹੜੇ ਆਪਾਂ ਦੇਖੇ ਸੀ ਨਾ।
ਉਹ ਸਾਹਮਣੇ ਬੰਦਾ, ਉਹ ਬੰਦਾ, ਉਹ ਚੜੇ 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 ਚੜੇ।
ਗਗਨ ਮਾਰ ਉਹਦੇ,
Switching mags, marking enemy.
Be advised, you still have squad mates outside the safe zone.
ਮਾਰ ਉਹਦੇ ਗਗਨ।
Moving.
ਬਾਜੀ ਦੀ ਗੋਲੀ ਬਸ ਭੈਣ ਭਾਈ ਯਾਰ, ਬਾਈ ਗਿਆ।
ਯਾਰ ਮੈਂ ਇਕੱਲਾ ਹੀ ਮਾਰਦਾ ਪਿਆ ਸੀ, ਜਿੱਥੇ ਨੂੰ ਮਾਰਕ ਕੀਤਾ ਸੀ ਉੱਥੇ ਹੀ ਸੀ ਉਹ। ਆਇਓ ਡੱਬੇ ਦੇ ਪਿੱਛੇ ਜਾਣਾ ਨਾ ਆਪਾਂ, ਆਹ ਘਰ ਜਿਹਦੇ ਪਿੱਛੇ। ਜੇ ਆਪਣੇ ਮਰਿਆ ਨਹੀਂਗਾ ਮੈਨੂੰ ਪਤਾ, ਮੈਂ ਬਥੇਰੀਆਂ ਗੋਲੀਆਂ ਚਲਾਈਆਂ।
ਉਹ ਮਰਿਆ ਨੀ ਗਾ ਉਹ ਹਜੇ।
ਜੇ ਮੇਰੇ ਨਾਲ ਇੱਕ ਜਾਣਾ ਹੋਰ ਗੋਲੀ ਚਲਾਉਂਦਾ ਨਾ ਉਹਦੇ ਤੇ ਫੇਰ ਮਰਨਾ ਸੀ ਉਹਨੇ। ਹੁਣ ਨਿਕਲੂਗੇ, ਹੁਣ ਨਿਕਲੂਗੇ ਖੁੱਡਾਂ 'ਚੋਂ। ਕੌਣ ਮਰਿਆ? ਕੌਣ ਮਾਰਦਾ ਪਿਆ?
Gas is inbound. Marking new safe zone.
ਆਹ ਉਹ ਦੇਖਿਆ ਇੱਕ ਬੰਦਾ ਉੱਥੇ ਆ ਜੇ।
ਕਿੱਥੇ? ਮਾਰਕ ਕਰ, ਮਾਰਕ ਕਰ। ਕਿੱਥੇ ਗਗਨ?
ਉਹ ਇਹਦੇ ਮਗਰ ਆ, ਇਹਦੇ ਮਗਰ।
ਓਕੇ ਸਮਝ ਗਿਆ ਮੈਂ, ਸਮਝ ਗਿਆ।
ਇੱਥੇ ਆ, ਇੱਥੇ ਇੱਥੇ ਇੱਥੇ।
ਓਕੇ ਰੈਡੀ ਰਹੇ ਫਿਰ, ਰੈਡੀ ਰਹੇ। ਬੰਕਰ ਸਟਰਾਈਕ ਆ ਮੇਰੇ ਕੋ ਕਰਾਵਾਂ?
ਕਰਾ ਕਰਾ, ਹਾਂ ਉੱਥੇ ਕਰਾ, ਹਾਂ ਠੋਕ ਕਰਾ ਉੱਥੇ, ਕਰਾ ਕਰਾ ਕਰਾ, ਛੇਤੀ ਕਰਾ ਦੇ।
ਕਰਾਤੀ
ਵੇਟ ਨਾ ਕਰਾ ਫਿਰ ਉੱਥੇ।
ਕਰਾਤੀ,
ਬਣੀ ਗੱਲ।
ਬਣੂਗੀ। ਉਹ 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 ਮਾਰ ਦੇ, ਮਾਰ ਦੇ, ਮਰ ਗਿਆ, ਮਰ ਗਿਆ, ਮਰ ਗਿਆ ਗਗਨ, ਮਰ ਗਿਆ, ਮਰ ਗਿਆ, ਮੈਨੂੰ ਵੀ ਬਚਾ। ਉਹ ਪਿੱਛੇ ਤੇਰੇ ਬੰਦਾ ਸਾਹਮਣੇ, ਸਾਹਮਣੇ ਰੈਡੀ ਨਹੀਂ
Changing mags.
ਬੰਦਾ, ਬਚਾ ਲਾ ਆਪਣਾ ਜੇ ਬਚ ਗਿਆ ਤਾਂ।
Okay, ready.
ਇੱਥੇ ਇੱਥੇ ਪਿੱਛੇ ਰਹੋ, ਪਿੱਛੇ ਇੱਥੇ ਮੇਰਾ ਨਾਂ ਰੋ, ਇੱਥੇ ਰਹਿ ਇੱਥੇ।
ਹਾਂ, ਇਹਨੇ ਕਾਰਟੂਨ ਨੇ ਬਹੁਤ ਤੰਗ ਕੀਤਾ ਗਗਨ, ਇੱਥੇ ਕਾਰਟੂਨ ਆ, ਕਾਰਟੂਨ ਆ ਇੱਥੇ।
ਕੋਈ ਨਹੀਂ, ਆਊਗਾ ਆਊਗਾ। ਇੱਕ ਬੰਦਾ ਹੋਰ ਉੱਥੇ।
ਰੈਡੀ।
ਓਏ, ਇੱਕ ਬੰਦਾ ਉੱਥੇ, ਇੱਕ ਬੰਦਾ ਇੱਕ।
Changing mags. I'm getting stitched up.
Gagan, ਮਾਰੋ ਤੇ ਮਾਰੋ ਤੇ ਮਾਰੋ। ਓ ਸ਼ਿਟ ਮੈਨ, ਮੈਂ ਮਰ ਗਿਆ। ਮਾਰੋ, ਮਰਨਾ ਨਹੀਂ, ਠੀਕ ਆ। ਇੱਕ ਰਹਿ ਗਿਆ, ਇੱਕ ਰਹਿ ਗਿਆ ਬਸ।
ਬ੍ਰਾਵੋ।
The enemy never stood a chance.
good.
Nicely done.
ਬ੍ਰਾਵੋ ਬ੍ਰਾਵੋ। ਤੈਨੂੰ ਪਤਾ ਮੈਨੂੰ ਨਾ, ਮੈਂ ਧੂਏ ਦੇਖ ਲਿਆ ਸੀ ਉਹਨੂੰ ਤੇ ਮੈਂ ਧੂਏ ਠੋਕਣ ਡਿਆ ਸੀ ਉਹਨੂੰ, ਮੈਨੂੰ ਲੱਗ ਗਿਆ ਮੈਂ ਹਿਸਾਬ ਉਹਦਾ ਲਾ ਲਿਆ ਹਿਸਾਬ ਮੈਂ ਉਹਦਾ।
ਹਾਂ ਹਾਂ ਹਾਂ, ਨਾਈਸ।
ਮੈਂ ਕਿੱਥੇ ਆ ਉਹ? ਵਾਟਰ ਸੀ ਨਹੀਂ ਹੈ।
ਪੂਰਾ ਐਂਡ ਤੇ ਡੋਮੀਨੇਟ ਕਰ ਗਏ ਹਨਾ ਵੈਨ।
ਪੂਰੇ ਪੂਰੇ ਪੂਰੇ। ਕੋਈ ਹੋਰ ਬਚੇ ਕਿ ਇਕੱਲਾ ਮੈਂ ਹੀ ਰਹਿ ਗਿਆ ਸੀਗਾ?
ਮੈਂ ਮਰ ਗਿਆ ਸੀ, ਮੈਨੂੰ ਲੱਗਦਾ ਤੁਸੀਂ ਤਿੰਨੇ ਬਚ ਗਏ ਸੀ, ਪਤਾ ਨਹੀਂ ਤੁਸੀਂ ਦੋ ਬਚੇ ਸੀ। ਨਾਈਸ।
ਵਧੀਆ ਸੀ ਗੇਮ ਉਦਾਂ।
ਹੂੰ।